ਜ਼ਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਭਗਵੰਤ ਮਾਨ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਮਾਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਇਨਕਲਾਬ ਇਨਕਲਾਬ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਰਦਾਰ ਭਗਵੰਤ ਸਿੰਘ ਜੀ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ
ਜਿੰਦਾਬਾਦ! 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 ਜਿੰਦਾਬਾਦ!
ਲਿਆਓ ਜੀ। ਬਾਹਰ ਰੱਖਾ ਹੀ ਲਓ।
ਵਧਾਈਆਂ ਜੀ ਬਹੁਤ ਬਹੁਤ।
ਲਿਆਓ ਜੀ, ਲਿਆਓ।
ਬਾਈ ਤੁਸੀਂ
ਇਹ ਤਾਂ ਖੁਸ਼ੀ ਦੇ ਹੀ ਹੈ। ਖੁਸ਼ੀ ਦੇ ਹੁੰਦੇ ਲੱਡੂ। ਇਹ ਦੁੱਖ ਵਾਲੇ ਵੰਡੇ ਜਾਂਦੇ ਆ।
ਚਲੋ ਆਪਾਂ
ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿੰਦਰ ਭੱਲਾ ਜੀ, ਇਹਨਾਂ ਨੇ ਤਰਨਤਾਰਨ ਦੀ ਜਿਮਨੀ ਚੋਣ ਜਿੱਤੀ ਹੈ। ਕੀ ਕਹੋਗੇ ਸਰ ਉਹਦੇ ਬਾਰੇ ਤੁਸੀਂ?
ਧੰਨਵਾਦ ਕਰਦਾ ਜੀ ਸਾਰੇ ਪੰਜਾਬੀਆਂ ਦਾ ਕਿ ਬਹੁਤ ਵੱਡਾ ਫਤਵਾ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਕੰਮਾਂ ਦੇ ਹੱਕ ਦੇ ਵਿੱਚ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦਿੱਤਾ ਹੈ। ਸੋ ਅਸੀਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਤਰਨਤਾਰਨ ਵਿਧਾਨ ਸਭਾ ਲੋਕਾਂ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਦੂਰ ਅੰਦੇਸ਼ੀ ਵਾਲਾ ਜਿਹੜਾ ਫੈਸਲਾ ਦਿੱਤਾ, ਕਿਉਂਕਿ ਇੱਕ ਸਵਾ ਸਾਲ ਬਾਅਦ 2027 ਦੀਆਂ ਚੋਣਾਂ ਪੰਜਾਬ ਦੇ ਵਿੱਚ, ਸੈਮੀਫਾਈਨਲ ਇਸ ਨੂੰ ਕਿਹਾ ਜਾਂਦਾ ਸੀਗਾ। ਸੋ ਲੋਕਾਂ ਨੇ ਸਾਡੇ ਕੰਮਾਂ ਤੇ, ਆਮ ਆਦਮੀ ਪਾਰਟੀ ਦੀ ਸੋਚ ਤੇ ਮੋਹਰ ਲਾਈ ਹੈ ਔਰ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੁੱਢ ਬੰਨਿਆ ਔਰ ਵਿਰੋਧੀ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਿਆ। ਕਾਂਗਰਸ ਦਾ ਚੌਥੇ ਨੰਬਰ ਤੇ ਜਾਣਾ, ਬੀਜੇਪੀ ਦਾ ਪੰਜਵੇਂ ਨੰਬਰ ਤੇ ਜਾਣਾ ਔਰ ਜੋ ਵਾਰਸ ਪੰਜਾਬ ਦੀ ਜਥੇਬੰਦੀ ਹੈ ਉਸ ਦਾ ਬਹੁਤ ਪਿੱਛੇ ਰਹਿ ਜਾਣਾ, ਇਸ ਦਾ ਮਤਲਬ ਸਾਫ਼ ਤੇ ਸਪਸ਼ਟ ਹੈ ਕਿ ਪੰਜਾਬ ਦਾ ਵੋਟਰ ਜਾਗਰੂਕ ਹੈ। ਪੰਜਾਬ ਦਾ ਵੋਟਰ ਧਰਮਾਂ ਜਾਤਾਂ ਪਾਤਾਂ ਦੀ ਰਾਜਨੀਤੀ ਨਹੀਂ ਕਰਦਾ। ਪੰਜਾਬ ਦਾ ਵੋਟਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦਾ ਹੈ। ਇਸ ਕਰਕੇ ਤਰਨਤਾਰਨ ਦੇ ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ, ਹਰਮੀਤ ਸਿੰਘ ਸੰਧੂ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ।
ਜਿਮਨੀ ਚੋਣ ਇਹਨਾਂ ਨੇ ਤਰਨਤਾਰਨ ਦੀ ਜਿੱਤੀ ਹੈਗੀ ਹੈ ਤੇ ਇਹਨਾਂ ਨੇ ਇੱਥੇ ਲੱਡੂ ਨਾਲ ਮੂੰਹ ਮਿੱਠਾ ਕਰਾਇਆ। ਇਹ ਸਭ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਚੈਨਲ ਤੇ?
ਸਾਰੇ ਪਾਰਟੀ ਦੇ ਮੈਂਬਰਾਂ ਨੂੰ, ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਵਧਾਈ ਦਾ ਪਾਤਰ ਸਮਝਦਾ ਤੇ ਸਾਰੇ ਪੰਜਾਬੀਆਂ ਨੂੰ ਵਧਾਈ ਦਾ ਪਾਤਰ ਸਮਝਦਾ ਕਿ ਉਹਨਾਂ ਨੇ ਐਡਾ ਵੱਡਾ ਜਿੱਤ ਦਾ ਫਰਮਾਨ ਆਮ ਆਦਮੀ ਪਾਰਟੀ ਦੇ ਝੋਲੀ ਪਾਇਆ। ਆਮ ਆਦਮੀ ਪਾਰਟੀ ਦੀ ਜਿਹੜੀ ਵਰਕਿੰਗ ਕਪੈਸਿਟੀ ਹੈ, ਜਿਹੜਾ ਕੰਮ ਕਰਨ ਦੀ ਸੋਚ ਹੈ, ਚਾਹੇ ਉਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ, ਚਾਹੇ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਦੀ ਸੋਚ ਹੈ, ਉਸ ਨੂੰ ਫਤਵਾ ਦਿੱਤਾ। ਤੇ ਮੈਂ ਸਾਰੇ ਸਮੁੱਚੀ ਟੀਮ ਨੂੰ ਵਧਾਈ ਦਾ ਪਾਤਰ ਸਮਝਦਾ ਤੇ ਵਧਾਈ ਦਿੰਦਾ ਕਿ ਉਹਨਾਂ ਦੀ ਮਿਹਨਤ ਸਦਕਾ ਅੱਜ ਆਮ ਆਦਮੀ ਪਾਰਟੀ ਨੇ ਐਡੀ ਵੱਡੀ ਜੋ ਲੀਡ ਨਾਲ ਜਿੱਤ ਹਾਸਲ ਕੀਤੀ।
ਠੀਕ ਹੈ, ਗੁਰਫੈਡ ਦੇ ਚੇਅਰਮੈਨ, ਇਹ ਤਰਨਤਾਰਨ ਜਿਮਨੀ ਚੋਣ ਇਹਨਾਂ ਨੇ ਫਤਿਹ ਕੀਤੀ ਹੈ, ਜਿੱਤੀ ਹੈ, ਪਰ ਉਹਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤਰਨਤਾਰਨ ਦੇ ਵੋਟਰ ਸਾਹਿਬਾਨ ਦਾ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਸੰਧੂ ਜੀ ਨੂੰ ਇੰਨੀ ਵੱਡੀ ਜਿਹੜੀ ਮਾਰਜਨ ਜਿੱਤ ਦਵਾਈ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜਾ ਮਾਝੇ ਦੇ ਵਿੱਚੋਂ ਇੰਨੀ ਵੱਡੀ ਲੀਡ ਨਾਲ ਜਿੱਤਣਾ, ਔਰ ਇਹਦਾ ਸਭ ਤੋਂ ਵੱਡਾ ਸਿਹਰਾ ਸਾਡੇ ਤਰਨਤਾਰਨ ਦੇ ਵੋਟਰ ਸਾਹਿਬਾਨਾਂ ਨੂੰ ਜਾਂਦਾ ਹੈ। ਔਰ ਅੱਗੇ ਇੱਕ ਕਿਆਸਾਈਆਂ ਹੁੰਦੀਆਂ ਸੀਗੀਆਂ ਕਿ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਉਧਰ ਜ਼ਿਆਦਾ ਸੀਟਾਂ ਲਿਜਾ ਸਕਦੀ, ਮਾਲਵੇ 'ਚੋਂ ਸਰਕਾਰ ਬਣਾਉਂਦੀ ਹੈ, ਉਹ ਵੀ ਸਾਰਾ ਜਿਹੜੇ ਆ ਕਲੀਅਰ ਹੋ ਗਈਆਂ ਗੱਲਾਂ। ਤੇ ਜਿਹੜੀ ਮੈਂ ਗੱਲ ਕਰਾਂ ਕਿ ਇਹ ਇਕੱਲੀ ਜਿਮਨੀ ਚੋਣ ਨਹੀਂ ਸੀ, ਇਹ ਇੱਕ ਸੈਮੀਫਾਈਨਲ ਸੀ 2027 ਦਾ। 2027 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਿਲਕੁਲ ਜਿਹੜਾ ਰਿਪੀਟ ਹੋਣ ਦੇ ਉੱਪਰ ਇੱਕ ਪੱਕੀ ਮੋਹਰ ਲੱਗ ਗਈ ਹੈ ਔਰ 2027 ਪੱਕੀ ਜਿਹੜੀ ਰਿਪੀਟ ਹੋਣੀ ਹੈ ਸਰਕਾਰ। ਔਰ ਜੇ ਜਿਹੜੇ ਸੁਖਬੀਰ ਸਿੰਘ ਬਾਦਲ ਦੀਆਂ ਗੱਲਾਂ ਕਰਦੇ ਆ, ਉਹਨੇ ਐਸਜੀਪੀਸੀ ਦਾ ਕੈਸ਼ ਜਿਹੜਾ ਚੱਕ ਕੇ ਉੱਥੋਂ ਪੈਸਾ ਕਢਾ ਕੇ ਲੋਕਾਂ 'ਚ ਵੰਡਿਆ ਹੈ। ਲੋਕਾਂ ਨੇ ਠੀਕ ਆ ਥੋੜਾ ਜਿਹਾ ਉਹ ਪੈਸੇ ਦਾ ਕਦਰ ਕਰਕੇ ਉਹਨੂੰ ਵੋਟ ਵੱਧ ਪਈ ਆ, ਪਰ ਜਦੋਂ ਪਤਾ ਲੱਗੇਗਾ ਪੈਸਾ ਕਿੱਥੋਂ ਲਿਆ ਕੇ ਵੰਡਿਆ, ਲੋਕਾਂ ਦੇ ਵਿੱਚ ਇਹ ਗੱਲ ਆਏਗੀ, ਤਾਂ ਆਉਣ ਵਾਲੇ ਸਮੇਂ 'ਚ ਦੇਖੋਗੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੁੰਦਾ ਗਾ। ਸੋ ਇਸ ਜਿੱਤ ਦੇ ਉੱਪਰ ਬਹੁਤ ਵੱਡੀ ਖੁਸ਼ੀ ਅੱਜ ਜ਼ਾਹਰ ਕੀਤੀ ਹੈ, ਲੱਡੂ ਵੰਡੇ ਜਾ ਰਹੇ ਆ। ਸੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕਾਂ ਦਿੰਦਾ, ਸਾਡੇ ਵਰਕਰ ਸਾਹਿਬਾਨਾਂ ਨੂੰ, ਸਾਡੇ ਵਲੰਟੀਅਰ ਸਾਹਿਬਾਨਾਂ ਨੂੰ, ਖਾਸ ਕਰਕੇ ਤਰਨਤਾਰਨ ਦੇ ਵੋਟਰ ਸਾਹਿਬਾਨਾਂ ਨੂੰ ਬਹੁਤ ਬਹੁਤ ਇਸ ਜਿੱਤ ਦੀ ਵਧਾਈ ਦਿੰਦਾ।